ਦੇਖੋ ਕਿੰਨਾ ਬੱਦਲ ਜਿਹਾ ਆ ਗਿਆ, ਮੈਨੂੰ ਲੱਗਦਾ ਹੁਣ ਮੀਂਹ ਆਊਗਾ। ਦੇਖੋ ਜੀ, ਹੈ ਬੈਸਟ। ਇਹੋ ਜਿਹੇ ਨਜ਼ਾਰੇ ਕਿੱਥੇ ਮਿਲਦੇ ਜੀ।
ਕਿਆ ਗੱਲ ਹੈ।
ਬਾਕੀ ਹੋਰ ਤੁਹਾਨੂੰ ਕੁਝ ਵੀ ਨਹੀਂ ਦਿਖਣਾ ਜੀ। ਹੁਣ ਨਾ ਧੁੰਦ ਜਿਹੀ ਗਿਰ ਗਈ। ਜ਼ੂਮ ਨੀਚੇ ਨੂੰ ਕਰਕੇ। ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਆ ਅੱਜ ਦਾ ਵਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੁੜੇ ਹੋਏ ਆ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਆਪਣੇ ਬਲੌਗ ਨੂੰ ਵੱਧ ਚੜ੍ਹ ਕੇ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਵੈਸੇ ਤਾਂ ਜਿੰਨੇ ਵੀ ਆਪਣੇ ਨਾਲ ਜੁੜੇ ਵੇ ਆਪਣੇ ਭੈਣ ਤੇ ਭਰਾ, ਉਹ ਬਹੁਤ ਸਹਿਯੋਗ ਦੇ ਰਹੇ, ਬਹੁਤ ਸੋਹਣੇ ਸੋਹਣੇ ਵਧੀਆ ਵਧੀਆ ਕਮੈਂਟ ਕਰ ਰਹੇ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਅੱਜ 25 ਤਰੀਕ ਹੈ ਜੀ। ਮੈਂ ਪਿਛਲਾ ਬਲੌਗ ਛੱਡਿਆ ਤਾਂ ਆਪਣੀਆਂ ਭੈਣਾਂ ਨੇ ਕਮੈਂਟ ਕਰੇ, ਕਹਿੰਦੇ ਜੀ ਅੱਜ 26 ਨਹੀਂ 25 ਹੈ। ਚਲੋ, ਦਿਨ ਬੁੱਧਵਾਰ ਹੈ। ਤੇ ਹੁਣ ਚੱਲਦੇ ਹਾਂ ਜੀ, ਅੱਜ ਆਪਣੀ ਵਾਪਸੀ ਹੋ ਗਈ, ਕਿਉਂਕਿ ਸ਼ਾਇਦ ਚੱਲ ਪਏ ਕੱਲ੍ਹ ਨੂੰ ਵੀ ਜਾਂਦੇ, ਪਰ ਜਾਣਾ ਮੈਂ ਕੱਲ੍ਹ 23 ਤਰੀਕ ਨੂੰ ਤਾਂ 24 ਨੂੰ, ਕਿਉਂਕਿ ਆਪਣਾ ਵੀ ਉੱਧਰ ਕੰਮ ਥੋੜ੍ਹਾ ਖਰਾਬ ਹੋ ਰਿਹਾ। ਬਹੁਤਾਂ ਦੇ ਫੋਨ ਆ ਰਹੇ, ਇੱਕ ਦੋ ਟਰੈਕਟਰ ਤਾਂ ਮੈਂ ਕਹਿ ਕੇ ਰੁਕਵਾਏ ਵੀ ਮੈਂ ਆਪੇ ਲੈ ਜਾਊਂਗਾ ਘਰ ਤੋਂ, ਕੋਈ ਨਹੀਂ, ਜੇ ਤੁਸੀਂ ਕੱਦੂ ਕਰ ਲਿਆ ਖੜ੍ਹਾ ਲਓ ਘਰੇ। ਚਲੋ ਦੋ ਤਾਂ ਮੰਨ ਗਏ, ਫਿਰ ਦੋ ਹੁਣ ਰੋਕੇ ਵੇ ਜਿਹੜੇ ਉੱਦਣ ਦੇ ਉਹ ਕਰਨੇ ਪੈਣੇ। ਤੇ ਹੁਣ 3-4 ਦਿਨ ਰੇਲ ਬਣਨੀ ਆਪਣੀ ਕੰਮ ਦੀ ਵੀ ਉੱਥੇ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਇੱਕ ਤਾਂ ਹੁਣ ਬਾਰਿਸ਼ ਪੈ ਰਹੀ ਹੈ ਜੀ ਪੂਰੇ ਨਾ, ਅੱਜ 9 ਵਜੇ 10 ਵਜੇ ਤੋਂ ਬਾਅਦ ਬਾਰਿਸ਼ ਹੀ ਪੈ ਰਹੀ, ਕਦੇ ਹਟ ਜਾਂਦੀ ਕਦੇ ਪੈ ਜਾਂਦੀ। ਹੁਣ ਤਾਂ ਲਗਾਤਾਰ ਹੀ ਪੈ ਰਹੀ 1 ਘੰਟੇ ਤੋਂ। ਚਲੋ ਘੱਟ ਹੈ, ਆਪਾਂ ਨੇ ਨਾ ਹੁਣ ਥੱਲੇ ਨੂੰ ਅੱਜ ਤੁਹਾਨੂੰ ਨਵਾਂ ਰਸਤਾ ਦਿਖਾਉਂਗੇ। ਪਹਿਲਾਂ ਤਾਂ ਜਾਂਦੇ ਆਪਾਂ ਬੜੈਰੀ ਨੂੰ, ਹੁਣ ਉੱਧਰ ਨੂੰ ਚੜ੍ਹਾਈਆਂ ਚਾਰ ਪੰਜ ਆ, ਕੁਛ ਰਸਤਾ ਸਹੀ ਨਹੀਂ। ਇੱਧਰ ਨੂੰ ਕਹਿੰਦੇ ਰਸਤਾ ਠੀਕ ਹੈ ਗੋਇਲੇ ਨੂੰ ਹੋ ਕੇ ਥੱਲੇ ਨੂੰ ਹੋ ਕੇ ਫਿਰ ਪੱਟਾ ਹੋ ਜਾਣਾ ਜੀ ਫੇਰ ਆਪਾਂ। ਤੇ ਅੱਜ ਤੁਹਾਨੂੰ ਕੁਛ ਨਵਾਂ ਵੀ ਵਿਖਾਉਂਗੇ ਵਲੌਗ ਦੇ ਵਿੱਚ। ਤੇ ਬਾਕੀ ਅੱਜ ਜਾ ਕੌਣ ਕੌਣ ਰਹੇ ਹੈ ਉਹ ਆਪਾਂ ਸਾਰਿਆਂ ਨੂੰ ਪੁੱਛ ਲੈਂਦੇ। ਮਨਜੀਤ ਉਹਨੇ ਵੀ ਤਿਆਰ ਹੋ ਗਏ, ਰੈਡੀ ਹੋ ਗਏ, ਤੇ ਜਸਕਰਨ ਵੀ, ਮੈਂ ਵੀ ਹੋ ਗਿਆ ਤਕਰੀਬਨ ਰੈਡੀ। ਲਓ ਜੀ, ਹੁਣ ਥੱਲੇ ਨੂੰ ਜਾਣਾ। ਨੇਤਰ ਵੀਰ ਉਹਨੇ ਗਏ ਵੇ ਆ ਆਪਣੀ ਅਚਾਰ ਚਟਣੀ ਪਾਉਣ, ਤੇ ਅਸੀਂ ਆ ਗਏ ਤੇ ਰੈਡੀ ਹੋਣ। ਤੇ ਅੱਜ ਇੱਕ ਹੋਰ ਵੀ ਗੱਲ ਹੈ, ਉਹ ਚਾਚੀ ਨੂੰ ਪੁੱਛੋਗੇ, ਲੱਗਦਾ ਉਹ ਆ ਰਹੀ ਵੀ ਸਾਰੇ ਜਣੇ ਰੈਡੀ ਹੋ ਕੇ ਜਾ ਰਹੇ ਆ। ਅੱਜ ਅਸੀਂ ਤਿੰਨ ਜਣੇ ਨਹੀਂ ਹੈ ਨਾ, ਕਰਨ ਤਾਂ ਹੈ, ਮੈਂ ਵੀ ਹੈਗਾ, ਤੇ ਦੋ ਮੈਂਬਰ ਹੋਰ ਹੈ ਜੀ ਫੈਮਿਲੀ, ਇੱਕ ਡਿੰਪਲ ਹੈ ਤੇ ਇੱਕ ਚਾਚੇ ਦੀ ਕੁੜੀ ਹੈ ਜਿਹੜੀ ਉੱਧਰ ਵਿਆਹੀ ਵੀ ਆਪਣਾ, ਹਾਂ, ਚੁੰਨੀ ਕਿ ਨਹੀਂ। ਤੇ ਹੁਣ ਚੱਲਦੇ ਆਂ, ਬਣੇ ਰਹੋ ਨਾਲ, ਸਾਰਿਆਂ ਨੂੰ ਮਿਲਾਉਂਗੇ। ਉਰੇ ਵੀ ਨਾਲੇ ਚਾਹ ਬਣਾ ਰਹੇ, ਥੱਲੇ ਜਾ ਕੇ ਉੱਥੇ ਫੇਰ ਅੱਧਾ ਘੰਟਾ 20 ਮਿੰਟ ਬੈਠੂਗੇ, ਨਾਲੇ ਮੌਸਮ ਚੈੱਕ ਕਰ ਲਈਏ ਫਿਰ। ਜੀ ਬੈਗ ਹੋ ਗਏ ਰੈਡੀ ਸਾਡੇ। ਪਾਣੀ ਦੀ ਬੋਤਲ ਹੈ ਬਾਈ, ਆਹ ਚੱਕ ਲਵਾਂ ਮੈਂ ਇੱਕ ਹੈ ਪਾਣੀ ਦੀ ਬੋਤਲ ਮਨਜੀਤ, ਹੈਂ?
ਹਾਂ।
ਲੈ ਵੀ ਚਾਚੇ ਨੂੰ ਮਿਲੋ, ਸਤਿ ਸ੍ਰੀ ਅਕਾਲ ਬੁਲਾ ਦੇ ਚਾਚਾ। ਲਓ ਜੀ, ਸਾਡੀ ਅੱਜ ਵਾਪਸੀ ਹੈ ਨਾ। ਹਾਂ ਦੇਖੋ, ਚਾਚਾ ਸਾਡਾ ਹਿੰਮਤੀ ਹੈ, ਸਾਡੀ ਹੈਲਪ ਕਰਦਾ ਬਾਈ। ਹਾਂ, ਆਹ ਇੱਕ ਬੈਗ ਮੈਂ ਚੱਕ ਲੈਣਾ ਚਾਚਾ, ਇਹ ਚੱਕ ਲਵਾਂ ਫਿਰ। ਚੱਲ, ਉਹ ਇੱਕ ਉਹਨਾਂ ਚੱਕ ਲੈਣਾ ਡਿੰਪਲ ਨੇ ਬਸ। ਨਾ ਪੁੱਤ, ਨਾ, ਨਾ, ਇਹ ਚੱਕੂਗੀ ਡਿੰਪਲ ਨੇ ਚੱਕ ਲੈਣਾ। ਪਾਣੀ ਆ ਪਿਆ ਬੋਤਲ, ਫਿਰ ਚੱਕ ਲੈ। ਆ ਦੇਖ, ਕਰਨ ਆ ਗਿਆ। ਲੈ ਵੀ ਕਰਨ ਨੂੰ ਕੁਛ ਇਹਨੂੰ ਚੁਕਾ ਨਹੀਂ, ਆ ਲੈ ਜਾਣੀ। ਹਾਂ, ਉਧਰ ਨੂੰ ਹੀ। ਆ ਸਤਿ ਸ੍ਰੀ ਅਕਾਲ ਸੁਣ ਹੈ।
ਹਾਂ, ਇਹ ਤੁਸੀਂ ਪੀਣੀ ਉੱਥੇ, ਆਹ ਇੱਕ ਹੈਗੀ ਬਸ ਰੈੱਡ, ਹਨਾ। ਚਲੋ।
ਆ ਇੱਕ ਘਰਾਂ ਲੈ ਚੱਲੋ।
ਕੁਸਮ ਬੁਲਾ ਦੇ ਬਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਸਾਡੀ ਅੱਜ ਵਾਪਸੀ ਹੈ। ਗੁੱਡੀਆ, ਤੈਂ ਨਹੀਂ ਬੁਲਾਈ, ਸਤਿ ਸ੍ਰੀ ਅਕਾਲ ਬੋਲੋ।
ਸਤਿ ਸ਼੍ਰੀ ਅਕਾਲ ਬੁਲਾ ਦੋ ਪੁੱਤ।
ਸਤਿ ਸ਼੍ਰੀ ਅਕਾਲ।
ਆਹਾ ਹਾ, ਲੈ ਵੀ ਕਰਿਓ ਕਬੂਲ ਹੈ ਜੀ, ਕਿੰਨੀ ਨਾਈਸ ਗੁੱਡੀਆ ਅੱਜ ਤਾਂ ਸਾਨੂੰ ਖੁਸ਼। ਹਾਂ ਜੀ, ਮਨਜੀਤ ਵੀ ਹੁਣ ਥੋੜਾ ਕੁ ਨਾ ਐ ਵੀ ਮਨ ਚ ਹੋਇਆ ਵਾ ਵੀ ਕਦੋਂ ਨਿਕਲੀਏ, ਨਹੀਂ ਮੀਂਹ ਆ ਜਾਣਾ। ਚਲੋ ਜੀ, ਚੱਕੋ ਹੁਣ ਕਰੋ, ਤੈਂ ਕਰਨਾ ਬੋਤਲ ਚੱਕਣੀ ਯਾਰ, ਆ ਬੋਤਲ ਚੱਕ। ਕਰਨ, ਬੋਤਲ ਚੱਕ ਪੁੱਤ, ਚੱਕ ਫਿਰ। ਨਹੀਂ ਤੇਰੇ ਦੂਈ ਬਾਂਹ, ਨਹੀਂ, ਨਹੀਂ। ਉਹ ਨਹੀਂ, ਨਹੀਂ, ਤੈਂ ਨਹੀਂ ਚੱਕਣਾ। ਉਹ ਕਾਕੂ ਹੈਗਾ ਮੇਰੇ ਪਾਸ, ਨਹੀਂ ਡਿੰਪਲ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਬਹੁਤ ਬਹੁਤ ਖੁਸ਼ੀ ਦੀ ਗੱਲ ਆ, ਮੈਨੂੰ ਛੁੱਟੀ ਮਿਲ ਗਈ, ਹੁਣ ਮੈਂ ਮਹੀਨੇ ਬਾਅਦ ਆਣਾ।
ਹਾਂ, ਪਹਿਲਾਂ ਹੀ ਨਾ ਕਹਿ, ਕਾਕੂ ਨੇ ਜਦੀ ਮੁੱਕਰ ਜਾਣਾ ਵੀ 10 ਦਿਨ ਕਿਹਾ ਤਾ।
ਨਾ, ਨਾ, ਮਹੀਨੇ ਦੀ ਛੁੱਟੀ ਲੈ ਕੇ ਚਲੀ ਮੈਂ ਤਾਂ।
ਅੱਛਾ, ਕੋਈ ਹੋਰ ਸਮਾਨ, ਚਾਬੀ ਗੱਡੀ ਦੀ?
ਚਾਬੀ ਦੇਖ ਲਓ ਤੁਹਾਡੇ ਕੋਲ।
ਗੇਟ 'ਚ। ਠੀਕ ਹੈ, ਬਸ ਉਹ ਸਾਰਾ ਕੁਛ, ਪਰਸ ਵੀ ਹੈਗਾ ਮੇਰਾ, ਸਭ ਕੁਛ।
ਜੇ ਇੱਕ ਅੱਧੀ ਚੀਜ਼ ਰਹਿ ਵੀ ਗਈ ਤਾਂ।
ਹਾਂ ਨਾ, ਚਾਬੀ ਤਾਂ ਮੇਨ ਹੈ, ਚਾਬੀ ਬਿਨਾਂ ਤੂੰ ਕਿਸ ਤਰ੍ਹਾਂ ਜਾਊਂਗੀ? ਉਹੀ ਗੱਲ ਆ।
ਮੈਂ ਨਾ ਹੋਰ ਗੱਲ ਕਹਿੰਦੀ ਮੈਂ।
ਲਓ ਜੀ, ਆ ਗਏ ਫਿਰ, ਚਲੋ ਚੱਲੀਏ।
ਇਹ ਪਾਲਾ ਤੇ ਹੁਣ ਬੰਦ ਕੌਣ ਪਾਉਂਦਾ?
ਤੇ ਬਾਕੀ ਹੁਣ ਜਾ ਕੇ ਜੀ ਥੱਲੇ ਮਿਲਾਨੇ ਸਾਰਿਆਂ ਗੱਲ, ਨਾਲੇ ਪੀਨੇ ਚਾਹ ਪਾਣੀ ਘੁੱਟ ਘੁੱਟ, ਨਾਲੇ ਸਭ ਨਾਲ ਕਰਾਨੇ ਗੱਲ। ਉਹ ਮੈਂ ਕਹਿੰਦਾ ਉਹ ਪਿਛਲੇ ਪਹਾੜ ਤੇ, ਕਿਹੜਾ ਪਹਾੜ ਤੇ ਉੱਪਰ ਬਰਫ਼ ਗਿਰ ਗਈ ਹੈ, ਬਰਫ਼ ਗਿਰ ਗਈ ਬਾਈ। ਹਾਂ, ਉਹ ਦੇਖ, ਧੁੰਦ ਆਈ ਹੈ। ਅੱਛਾ, ਇੱਧਰ ਧੁੰਦ ਵੀ ਆ ਜਾਂਦੀ ਹੈ ਨਾ, ਇਹ ਕਹਿ ਰਿਹਾ ਜੀ ਮੈਂ। ਇੱਧਰ ਦੇਖੋ ਬਰਫ਼ ਗਿਰ ਗਈ, ਉਹ ਸਾਹਮਣੇ ਜਿਹੜਾ ਪਿੱਛੇ ਵਾਲਾ ਤਾਂ ਪਹਾੜ ਉਹ।
ਉਹ ਨਹੀਂ ਮੇਰੇ ਕੇ ਜਾਣੇ, ਮੈਂ ਚੇਂਜ ਕਰ ਲਈ ਮੰਮੀ।
ਤੇ ਅੱਜ ਅਸੀਂ ਰਸਤਾ ਵੀ ਨਵਾਂ ਤੁਹਾਨੂੰ ਦੇਣਾ ਜੀ। ਇਹ ਬਲੌਗ ਤੋਂ ਬਾਅਦ ਆਊਗਾ ਜੀ, ਘਰ ਵਾਲੇ ਵਾਪਸੀ ਬਲੌਗ ਤੋਂ ਨਾ ਸਾਰਿਆਂ ਨੂੰ ਮਿਲਾ ਕੇ ਹੁਣ ਹਾਸੀ ਮਜ਼ਾਕ ਕਰਕੇ ਮਿਲ ਕੇ ਸਭ ਨੂੰ ਜਾਣਾ ਜੀ। ਉਹ ਬਲੌਗ ਜਿਹੜਾ ਤੁਹਾਨੂੰ ਇਹ ਤੋਂ ਬਾਅਦ ਵਾਲਾ ਆਊਗਾ ਨਾ, 26 ਜਾਂ 27 ਤਰੀਕ ਨੂੰ, 27 ਨੂੰ ਆਊਗਾ ਜੀ, ਅੱਜ 25 ਹੈ ਜੀ। ਅੱਜ ਜੀ ਮੇਰੇ ਤੋਂ ਸੌਰੀ ਜੀ ਸਾਰਿਆਂ ਨੂੰ, ਮੇਰੇ ਤੋਂ ਨਾ ਅੱਜ ਡੇਟ ਗਲਤ ਦੱਸ ਹੋ ਗਈ, ਮੇਰੇ ਤੇ 26 ਕਹਿ ਹੋ ਗਿਆ, ਵੈਸੇ ਅੱਜ 25 ਹੈ ਜੀ। ਪਰ ਸਾਡੇ ਜਿੰਨੇ ਵੀ YouTube family member ਹੈ, ਸਾਰਿਆਂ ਨੇ ਸਾਨੂੰ ਕਿਹਾ ਜੀ ਅੱਜ 25 ਤਰੀਕ ਹੈ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡੇ, ਕਿਉਂ ਵੀ ਕਈ ਵਾਰ ਚੇਤੇ ਵੀ ਨਹੀਂ ਰਹਿੰਦਾ, ਉਹਦਾ 3-4 ਦਿਨ ਤਾਂ ਹੋ ਗਏ ਜੀ ਸਾਨੂੰ 21 ਤਰੀਕ ਦੇ ਆਏ ਵੇ ਜੀ, ਹੈ ਨਾ ਮਨਜੀਤ? ਆ ਜਾਓ ਲੈ ਵੀ ਹੁਣ।
ਗਲਾਸੀਆਂ ਚਾਹ ਪੀਣੇ ਵਾਲੀਆਂ।
ਹਾਂ, ਗਲਾਸੀਆਂ ਲਿਆ ਲਓ। ਠੀਕ ਹੈ ਜੀ, ਠੀਕ ਹੈ। ਆਪਣੇ ਸਬਸਕ੍ਰਾਈਬਰ ਪੁੱਛ ਰਹੇ ਤੇ ਜਿਹੜੇ ਨਵੇਂ ਜੁੜਦੇ, ਚਲੋ ਉਹਨਾਂ ਦੇ ਦਿਲਾਂ ਦੇ ਸਵਾਲ ਹੁੰਦੇ ਵੀ ਮਨਜੀਤ ਦਾ ਘਰ ਕਿੱਥੇ, ਇਹਨਾਂ ਦੇ ਮੰਮੀ ਡੈਡੀ ਕਿੱਥੇ। ਇਹ ਮੂਹਰੇ ਵਾਲੇ ਘਰ ਇਹਨਾਂ ਦੇ ਹੀ, ਇੱਕ ਮਾਸੀ ਤੀ ਇਹਦੀ, ਇੱਕ ਇਹਨਾਂ ਦੀ ਮਾਤਾ ਤੇ ਚਾਚੇ ਉਹਨੇ ਤਿੰਨ ਭਰਾ ਤੇ ਜੀ, ਦੋਵਾਂ ਦੀ ਡੈਥ ਹੋ ਗਈ। ਤੇ ਹੁਣ ਤੁਹਾਨੂੰ ਪਤਾ ਇਹ ਤਿੰਨੇ ਇੱਧਰ ਵਿਆਹ ਹੋ ਗਿਆ ਤੇ ਦੂਜੀ ਮਾਸੀ ਆਪਣਾ, ਉਹਨੇ ਵੀ ਕੁੜੀਆਂ ਵਿਆਹਤੀਆਂ, ਇੱਦਾਂ ਚਲੇ ਗਏ। ਤੇ ਆਹ ਦੇਖੋ ਜੀ, ਮੀਂਹ ਪੈਂਦਾ ਐਨ, ਪਹਾੜ ਹੈ ਨਾ ਜਿਹੜੇ ਇਹ, ਇਹਨਾਂ ਦੇ ਉੱਪਰ ਅੱਜ ਤੋਂ ਪਹਿਲਾਂ ਆਏ ਤੇ ਅਸੀਂ, ਘਾਹ ਘੂ ਜਮਾਂ ਸੁੱਕੇ ਤੇ, ਕਿਉਂਕਿ ਬਹੁਤ ਗਰਮੀ ਪੈ ਰਹੀ ਤੀ, ਤਾਂ ਕਰਕੇ ਹੁਣ ਦੇਖੋ ਐਨ ਹਰਿਆਲੀ ਹੋ ਗਈ। ਅੰਬ ਤੇ ਅੰਬੀਆਂ ਬਹੁਤ ਘੱਟ ਐ, ਗੈਂ ਕੋਈ ਨਾ ਮਾਰੇ ਕਿਤੇ।
ਮਾਰਦੀ ਹੈ। ਤੇ ਹੁਣ ਤੁਹਾਡੀ ਗੱਲਬਾਤ ਕਰਾਨੇ, ਚਾਹ ਪਾਣੀ ਪੀ ਰਹੇ ਸਾਰੇ। ਤੇ ਬਾਕੀ ਕੰਮਕਾਰ ਤਾਂ ਸਾਰੇ ਕਰ ਲਏ, ਕਰਨ ਅਜੇ ਵੀ ਡਿਊਟੀ ਨਿਭਾ ਰਿਹਾ। ਕਰਦੇ ਕਰਦੇ ਪਾਣੀ ਬਾਈ, ਬਸ ਬਸ, ਉਹ ਨਾ ਪਾੜ ਦੀ ਤਰਪਾਲ। ਤੁਹਾਨੂੰ ਹੋਰ ਦਿਖਾਈਏ ਜੀ। ਤੇ ਆਪਾਂ ਐਂ ਕਰਦੇ ਜੀ, ਮਾੜੀ ਗੱਡੀ ਉਹ ਮੋੜ ਕੇ ਇੱਧਰ ਨੂੰ ਲਿਆਈਏ। ਅੱਜ ਇਹ ਰਸਤੇ ਨੂੰ ਜਾਣਾ ਨਵੇਂ ਨੂੰ ਆਪਾਂ ਨੇ ਇਹਨੂੰ। ਉਹ ਵੈਸੇ ਗਏ ਵੇ ਗੋਲੇ ਤੱਕ ਤਾਂ ਗਏ ਵੇ, ਥੱਲੇ ਨੂੰ ਪਿੰਡ ਦੇ ਹੋਰ ਇਹ ਨਾਮ ਹੈ ਜਿਹੜੇ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿਹੜਾ ਕਿਹੜਾ ਪਿੰਡ ਆਇਆ। ਘਨਿਆਰ ਪਤਾ ਨਹੀਂ ਕਿਹੋ ਜਿਹੇ ਕਿਹੋ ਜਿਹੇ ਆ ਜੀ। ਇੱਥੇ ਤਾਂ ਜ਼ਿਆਦਾ ਹੀ ਗਿਰ ਗਏ। ਚੱਕ ਲਿਓ ਬੈਗ। ਦੇਖੋ ਜੀ ਮੌਸਮ ਕਿਆ ਬਣਿਆ ਜੀ, ਉੱਧਰ ਤੋਂ ਹਵਾ ਆਈ ਜੀ, ਬੱਦਲੇ ਬੱਦਲ ਗਿਰ ਗਿਆ ਦੇਖੋ ਚਾਰੇ ਪਾਸੇ। ਹੁਣੇ ਤੁਸੀਂ ਮਿੰਟ ਪਹਿਲਾਂ ਦਾ ਬਲੌਗ ਦੇਖ ਰਹੇ ਤੇ ਹੈ ਜੀ। ਚਲੋ ਲਿਆਓ ਜੀ ਚਾਚਾ ਜੀ। ਚਾਚੇ ਅੱਜ ਜੀ ਨਹੀਂ ਲੱਗਣਾ ਮੇਰਾ ਹੈਂ।
ਉਧਰ ਦੇਖ ਕਿੰਨਾ ਸੋਹਣਾ ਵਿਊ, ਉੱਪਰ ਨੂੰ ਦਿਖਾ ਕਿੰਨੀ ਸੋਹਣੀ।
ਹਾਂ, ਓ ਹੋ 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 ਹੋ,
ਆਹ ਦੇਖੋ ਪਰੇ ਪਾਸੇ ਇੱਧਰ ਆ ਰਹੇ ਤੇ
ਤਾਂ ਹੋਰੇ ਕੁਛ ਬਣ ਗਿਆ। ਬਾ ਨਿਕਲ ਜਾਣਾ ਅਸੀਂ 10-20 ਮਿੰਟ ਮਿਹਨਤ।
ਤਾਂ ਤੁਹਾਡਾ ਤਾਂ ਰਾਹ ਸਾਫ਼ ਆ। ਹਾਂ, ਸਾਡਾ ਤਾਂ ਨਹੀਂ ਕੋਈ ਟੈਨਸ਼ਨ ਹੈਗੀ, ਆਹੀ ਰਾਹ ਖਰਾਬ ਆ ਇੱਧਰ ਵਾਲਾ।
ਹਾਂ ਅੱਛਾ, ਬਾ ਜਿਹੜਾ ਬੱਦਲ ਜਾਇਆ ਵਿੱਚ ਫਸ ਕੇ ਪੈ ਨਾ ਜਾਵੇ।
ਆਹ ਰਾਹ ਤਾਂ ਬਸ ਉੱਥੇ ਤੱਕ ਇਹ ਠੀਕ ਹੈ, ਇਹ ਚਲੇ ਜਾਣਾ।
ਜਣੋ 20 ਮਿੰਟ ਦੀ ਗੱਲ ਹੈ ਬਸ।
ਹਾਂ, ਉਹ ਇੱਥੇ ਇੱਧਰ ਕੋਈ ਚੱਕਰ ਨਹੀਂ ਹੈ, ਮੀਂਹ ਪੈ ਜਾਵੇ ਰਾਹ ਨਹੀਂ ਖਰਾਬ ਹੁੰਦਾ, ਪੱਥਰ ਪਾਇਆ ਗਟਕਾ ਨਾ।
ਅੱਛਾ ਜੀ।
ਇਹ ਖਰਾਬ ਹੈ, ਇੱਧਰ ਗਟਕਾ ਨਹੀਂ ਪਾਇਆ ਹੋਇਆ।
ਹਾਂਜੀ ਵੀਰ ਜੀ, ਬੁਲਾ ਦਿਓ, ਸਤਿ ਸ੍ਰੀ ਅਕਾਲ।
ਫਿਕਰ ਨਾ। ਅੱਛਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।
ਹੋਰ ਜੀ?
ਗੱਲ ਏਦਾਂ ਵੀ ਪ੍ਰਾਹੁਣਾ ਸਾਨੂੰ ਧੋਖਾ ਦੇ ਕੇ ਜਾ ਰਿਹਾ ਹੈ। ਕਹਿੰਦਾ ਮੇਰੇ ਟਰੈਕਟਰ ਆ ਗਏ, ਕਹਿੰਦਾ ਤਿੰਨ ਚਾਰ ਮੇਰੇ ਕੋਲ, ਮਹਾ ਦੋ ਦਿਨ ਮਜ਼ੇ ਕਰਦੇ ਆ ਔਰ ਇੱਥੇ
ਨਹੀਂ
ਅਚਾਰ ਵੀ ਨਹੀਂ ਪਾਇਆ, ਸਮਾਨ ਲਿਆ ਕੇ ਨਾਲੇ ਵਾਪਸ ਲੈ ਚੱਲੇ ਆ।
ਨਹੀਂ ਨਹੀਂ ਨਹੀਂ, ਮੈਂ ਲਿਆਇਆ ਤਾਂ, ਪਰ ਐਂ ਵੀ ਜੇਕਣਾ ਵੀ ਡੱਬਾ ਤੁਸੀਂ ਲੈਣਾ, ਫਿਰ ਮੈਂ ਸੋਚਿਆ ਫਿਰ ਚਾਚੀ ਪਾ ਲੂਗੀ 2 ਕਿਲੋ, ਫਿਰ ਲੈ ਜੂੰ ਕਦੇ।
ਹਾਂ ਹਾਂ,
ਅੱਛਾ,
ਫਿਰ ਡੱਬਾ ਹੈਗਾ?
ਬਸ ਪਾ ਕੇ ਉੱਥੇ ਹੀ ਪਿਆ ਉਹਦੇ ਨਾਲ ਬੈਂਚ ਦੇ ਜਿਹੜੇ ਬੈੱਡ ਹੈ, ਬੈੱਡ ਦੇ ਉੱਪਰ ਬੈੱਡ ਹੈ, ਲਾ ਕੇ ਪਿਆ।
ਡੱਬਾ ਕਿੱਥੇ? ਡੱਬਾ ਤਾਂ ਦੇ ਫਿਰ ਹੈਗਾ। ਹਾਂ, ਓਕੇ ਫਿਰ ਠੀਕ ਹੈ।
ਠੀਕ ਨਹੀਂ ਜੀ?
ਹਾਂ
ਫਿਰ ਸਮਾਂ ਇਹੀ ਹੋ ਗਿਆ, ਜੇ ਲਿਆਏ ਵੀ ਤੇ ਨਾ ਸਮਾਨ ਕੋਈ ਘਟਿਆ ਵਧਿਆ ਉੱਧਰ ਹੋ ਗਿਆ ਪੂਰਾ ਝਾਲ, ਉਹਦਾ ਫੇਰ ਹੋ ਜਾਣਾ।
ਬਾਅਦ ਚ ਗੇੜਾ ਲੱਗਿਆ ਫੇਰ ਲੈ ਜੂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਗੱਲ ਐ, ਇੱਕ ਮੈਂ ਹੋਰ ਵੀ ਸੋਚਿਆ ਨਾ ਬਾਈ, ਮੈਂ ਤਾਂ ਜਿਹੜੇ ਰੋਕੇ ਤੇ ਨਾ ਇੱਕ ਦੋ ਦਿਨ ਜਿਕਣਾ ਅੱਜ ਰੋਕ ਕੇ ਆਣੇ ਤੇ ਪਹਿਲਾਂ 20 ਤਰੀਕ ਨੂੰ, ਇੱਕ 19 ਨੂੰ ਕਰਿਆ ਤਾਂ ਉਹਦਾ ਵੀ ਦੂਆ ਟਾਇਰ ਬੋਲ ਗਿਆ, ਉਹਨੂੰ ਵੀ ਦਿਹਾੜੀ ਲੱਗਣੀ।
ਹਾਂ ਹਾਂ, ਅੱਛਾ ਅੱਛਾ ਅੱਛਾ।
ਇੱਕ ਜਿਹੜਾ ਰੋਕਿਆ ਤਾਂ ਉਹਨੂੰ ਸਰਹੰਦ ਭੇਜਣਾ। ਇਹ ਦੋ ਘਰਾਂ ਦੋ ਅੱਜ ਮੈਂ ਕਹਿ ਤਿਆ ਵੀ ਮੈਂ ਆਪੇ ਲੈ ਜੂੰ ਘਰਾਂ ਤੇ, ਉਹ ਗਰੀਸੇ ਕਰਨੇ, ਉਹਨਾਂ ਦਾ ਕੱਦੂ ਤਾਂ ਨਿਬੜ ਗਿਆ।
ਇਹ ਵੀ ਗੱਲ।
ਤੇ ਮੈਂ ਸੋਚਿਆ ਵੀ ਅੱਜ ਅਸੀਂ ਚੱਲਦੇ ਆਂ, ਜੇ ਅੱਜ ਆਪਾਂ ਦੋਏ ਜਣੇ ਚਲੇ ਜਾਂਦੇ ਆਂ, ਦੋਏ ਫੈਮਲੀਆਂ, ਫਿਰ ਚਾਚੇ ਉਹਨਾਂ ਦਾ ਹੁਣ ਐ ਵੀ ਕੱਲ੍ਹ ਨੂੰ
ਤੁਸੀਂ ਨਿਕਲੋ ਬਾਈ ਹੁਣ।
ਹਾਂ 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 ਹਾਂ, ਇਹ ਤਾਂ ਹੈਗੀ, ਇਹ ਗੱਲ ਤਾਂ ਹੈਗੀ।
ਆਸਤਾ ਜਾਂ ਦਿਲ ਲਵਾ ਦਿਓ, ਮਨ ਜਾ ਲੱਗ ਜੂ, ਹੈ ਕਿ ਨਹੀਂ? ਜੇ ਇੱਧਰ ਮੌਸਮ ਦੇਖੋ ਇਹ ਕਿਆ ਬਣ ਗਿਆ।
ਇੱਧਰ ਨੂੰ ਬਰਫੇ ਬਰਫ 'ਚ ਘੁੰਮਦੇ ਆ।
ਹੈ।
ਜਾਓ ਤੁਸੀਂ, ਤੁਹਾਡੇ ਕਰਮਾਂ 'ਚ ਇਹ ਨਹੀਂ ਹੈਗਾ ਕੰਮ ਬਾਈ।
ਹਾਂ ਨਹੀਂ,
ਇਹ ਤਾਂ ਅਸੀਂ ਨਜ਼ਾਰੇ ਲਾਉਂਗੇ।
ਹਾਂ ਅਸੀਂ ਪਹਿਲਾਂ ਵੀ ਲੈ ਗਏ ਜਦ ਉੱਧਰ ਗਰਮੀ ਤੀ ਨਾ।
ਆਹ ਕੰਮ ਨਹੀਂ ਲੈ ਕੇ ਗਏ ਜਿਹੜਾ ਬੱਦਲ ਉਤਰੇ
ਆ ਹੋ ਲਿਆ ਤਾਂ ਹੀ ਹੋ ਲਿਆ ਤਾਂ ਹੋ ਲਏ ਤੇ ਹੋ ਲਿਆ ਤਾਂ ਪਹਿਲਾਂ।
ਬਰਸਾਤਾਂ ਮੈਂ ਲੈ ਗਏ ਤੇ
ਇੱਕ ਨਹੀਂ ਉਤਰਦਾ ਨਾ ਉਰੇ, ਇੱਕ ਦਿਨ ਹੋਇਆ ਇਹ ਜਿਹਾ ਪਹਿਲਾਂ ਵੀ ਐ ਵੀ ਅੱਜ ਤੇ ਦੱਸਿਆ ਵਾ ਨਾ ਉਰੇ ਵੀ ਅੱਜ ਦੱਸਿਆ ਵਾ ਵੀ ਸ਼ਾਮ ਨੂੰ ਹੋ ਜਾਵੇ, ਕੱਲ ਸਵੇਰ ਤੱਕ।
ਗੱਡੀ ਥੱਲੇ ਲੈ ਆਈਏ ਫਿਰ।
ਨਹੀਂ, ਤੁਹਾਡੇ ਵਾਲੀ ਗੱਡੀ ਬੈਸਟ ਹੈ, ਉਹ ਤਾਂ ਤਕੜੀ ਹੈ, ਉਹਦਾ ਕੋਈ ਚੱਕਰ ਨਹੀਂ, ਉਹਨੇ ਨਿਕਲ ਜਾਣਾ।
ਹਾਂ
ਕਰਨ ਬੰਦ ਕਰੋ ਇਹਨੂੰ ਬਾਈ। ਚਲੋ ਤੇਰੀ ਨਾਨੀ ਕਿੱਧਰ? ਚਾਚੀ ਪਰਲੇ ਘਰ।
ਉਹ ਉਧਰ ਗਏ
ਚਲੋ
ਨਾ ਉਰੀ ਹੈ।
ਅਰੇ ਉਹ ਕਿਹੜੇ ਹਿਸਾਬ ਦਾ ਧੂੰਆਂ ਉਤਰਦਾ, ਉਹ ਉਤਰਦਾ
ਪੂਰੀ ਦੇਖੋ ਕਿਸ ਤਰ੍ਹਾਂ। ਮਨ ਤਾਂ ਹੋਰ ਹਿਸਾਬ ਲੱਗਦਾ ਵੀ ਜੇ ਇਹਦੇ 'ਚ ਨਾ ਪਾਣੀ ਹੋਇਆ ਇਹਨੇ ਚੱਕਿਆ ਵਾ, ਜਿਕਣਾ ਚਿਰਾ ਪੂੰਜੀ 'ਚ ਨਾ ਜ਼ਿਆਦਾ ਮੀਂਹ ਪੈਂਦੇ, ਉਹ ਕਹਿੰਦੇ ਜੱਕਣਾ ਇੱਕ ਵਾਰੀ ਬੱਦਲ ਵੜ ਗਿਆ ਉਹ ਪੈ ਕੇ ਹੀ ਨਿਕਲਦਾ।
ਤੇ ਪੈ ਜਵੇ ਤਾਂ ਕਿਆ ਹੋ ਗਿਆ ਯਾਰ।
ਹਾਂ ਪੈਣਾ ਚਾਹੀਦਾ ਹੁਣ ਠੰਡਾ ਇਹ ਦੇਖ ਲੈਣ
ਉਹ ਜੱਛਾ ਹਨੇਰੀ ਵਾਲਾ ਹਿਸਾਬ ਕਿਤਾਬ ਆ ਉਹਦੇ ਗੱਲ
ਇਹ ਦੇਖ। ਹਾਂ ਹਵਾ ਗੱਲ ਗਿਰ ਰਿਹਾ, ਬੱਦਲ ਪਰਾਂ ਤੇ ਆਇਆ।
ਉਹ ਸਾਰੇ ਪਹਾੜ ਤੇ ਹੋ ਗਏ, ਤੈਨੂੰ ਲਾ ਉਹਦਾ ਉੱਧਰ ਕੁਝ ਵੀ ਨਹੀਂ ਦਿਖਦਾ।
ਹਾਂ ਕੁਛ ਵੀ ਨਹੀਂ ਦੇਖੋ, ਹੁਣ ਮੈਂ 1 ਮਿੰਟ ਪਹਿਲਾਂ ਬਣਾਇਆ ਤਾਂ।
ਦੇਖਣੇ ਹਟ ਗਿਆ ਸਾਰਾ ਕੁਝ। ਉਹ ਤਾਂ ਆਪਣੇ ਨੇੜੇ ਨੇੜੇ ਦਿਖਦਾ, ਬਾਕੀ ਤਾਂ ਦਿਖਣ ਤੋਂ ਹਟ ਗਿਆ।
ਹਾਂ ਬਾਕੀ ਦਾ ਦੇਖੋ ਸਾਹਮਣੇ ਵੀ ਨਹੀਂ ਦਿਖ ਰਿਹਾ ਕੁਛ ਵੀ।
ਹਾਂ
ਚਾਚੀ ਆ ਜਾ ਫਿਰ। ਹਾਂ ਚੱਲ ਕਰਦੇ ਕਰਦੇ ਆ ਵੀ ਡਿਊਟੀ ਮੇਨ ਹੈ। ਛੇਲੂ ਵੀ ਡਿੰਪਲ ਨੂੰ ਤਾਂ ਵਿਚਾਰੀ ਨੂੰ ਅੱਜ ਵੀ ਡਿਊਟੀ ਨਿਭਾਉਣੀ ਪੈਣੀ ਹੈ।
ਅੱਛਾ
ਜਾਂਦੇ ਫਿਰ ਜਾਂਦੇ ਹੀ ਨਹੀਂ। ਤੂੰ ਪਿੱਛੇ ਹੋ ਜਾ ਕਰਨ, ਡੰਡਾ ਜਿਹਾ ਲੈ ਕੇ। ਨਹੀਂ ਇਹਨਾਂ ਦਾ ਦਿਲ ਨਹੀਂ ਅਜੇ ਕਰਦਾ, ਅੱਜ ਚੁਗੇ ਵੀ ਨਹੀਂ। ਇਹ ਵੀ ਬੈਠੇ ਹੀ ਤੇ ਮੀਂਹ ਕਰਕੇ ਹਲਕੀ ਹਲਕੀ ਕਿਣੀਆਂ ਚੱਲਦੀਆਂ ਤੀ। ਨਾਲੇ ਕਰਨ ਚਾਚੀ ਆਹ ਕੰਮ ਨਹੀਂ, ਨਹੀਂ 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 ਦੇ ਤੇ ਸਾਨੂੰ ਚਾਚੇ ਨੇ ਦੇ ਤੇ, ਸਾਨੂੰ ਦੇ ਤੇ, ਦੇ ਤੇ, ਦੇ ਤੇ ਬਾਈ ਦੇ ਤੇ।
ਕਰਨ ਨਾ ਫਿਰ ਮੈਂ ਤੇ ਬੁਰਾ ਵੀ ਕੋਈ ਨਹੀਂ ਜ਼ਿਆਦਾ ਨਹੀਂ ਆ, ਅੱਜ ਜ਼ਿਆਦਾ ਹੈ ਨਹੀਂ। ਜੋ ਕਰਨ ਨੂੰ ਰਹਿਣ ਦੇ, ਫਿਰ ਕਰੀ ਫੋਨ। ਮੈਂ ਕਹਿਣਾ ਆਈ ਨਾ ਮੇਰੇ ਕੋਲ, ਮੈਂ ਕਹਿੰਦਾ ਨਾ ਛੁੱਟੀਆਂ ਹੋਈਆਂ, ਆਈ ਨਾ ਆਈ।
ਚੱਲ 10 ਰੁਪਏ ਲੈ ਲੈ, 10 10 ਲੈ ਲੈ, 10 10 ਲੈ ਲੈ, ਬਾਕੀ ਮੋੜ ਦੇ 10।
ਥੋੜੇ ਥੋੜੇ ਤੇ ਜ਼ਿਆਦਾ 50 ਰੁਪਏ ਜ਼ਿਆਦਾ ਨੀ, ਮਿੱਠੂ ਜਿਹਾ ਖਾ ਲਈ ਬਾਡੀ ਆ ਕੇ।
ਹਾਂ ਚੱਲ
ਲਾ ਲਾ, ਤੂੰ ਵੀ ਖਾ ਲਈਏ।
ਇਹ ਤਾਂ ਨਾ ਜਿੰਨਾ ਮਰਜ਼ੀ ਕਹੀ ਜਾਵੇ, ਇੰਨਾ ਕੁ ਤਾਂ ਨਿਭਾਉਣਾ ਪੈਂਦਾ ਹੀ ਹੈ।
ਨਾਨੀ ਨੇ ਸ਼ਾਪ ਦੇ ਦੇ ਮੇਰੀ ਨਾਨੀ ਕੇ।
ਹਾਂ ਫਿਰ ਚਾਚਾ
ਨਾਲੇ ਲੈ ਲੈ।
ਸਿਮੂ ਚੀਜ਼ੀ ਖਾ ਲਈ, ਕੁਰਕਰਾ ਲੈ ਜੀ ਜਾਂਦੀ।
ਮੈਂ ਨਹੀਂ ਖਾਣਾ ਕੁਰਕੁਰਾ ਕੇ, ਮੇਰੇ ਚਾਕੋ ਖਤਮ ਹੋ ਗਏ।
ਆਹੋ
ਹੋਰ ਵੀ ਚਾਚਾ ਆ ਦੇ ਅੱਗੇ ਆ।
ਖਾਣਾ ਪਤਾ।
ਹਾਂ ਐ ਨਾ।
ਹੋਰ ਚਲੋ
ਹਾਂ, ਕੋਈ ਮੌਸਮ ਦਾ ਵੀ ਖਰਾਬ ਹੋ ਗਿਆ।
ਹਾਂ ਬਾਕੀ ਆ 2-4 ਦਿਨ ਦਾ ਕੰਮ ਹੈ, ਸਾਂਭ ਲਿਆ ਮੈਂ, ਉਹ ਤੋਂ ਬਾਅਦ ਖਬਰ ਹੈ ਫੇਰ ਮਹੀਨੇ ਤੱਕ ਚੱਕਰ ਲੱਗੇ ਜਾਣਾ। ਕਿਆ ਹੋਇਆ?
ਮੈਂ ਕਿਹਾ ਮਾਨੀ ਲਾ 10 ਰੁਪਏ ਲੈ ਨਹੀਂ ਟੌਫੀਆਂ ਖਾ ਲਈ ਜਾਂਦੀ।
ਚਲੋ ਠੀਕ ਹੈ ਜੀ, ਬਾਕੀ ਹੁਣ ਤੁਹਾਨੂੰ ਅੱਜ ਨਾ ਨਵੇਂ ਰਸਤੇ ਨੂੰ ਜਾ ਰਹੇ ਹਾਂ, ਉਹ ਤੇ ਗਾਹਾਂ ਤੁਹਾਨੂੰ ਦਿਖਾਉਂਦੇ ਵੀ ਕਿਹੜੇ ਕਿਹੜੇ ਪਿੰਡ ਆ ਰਹੇ, ਕਿਆ ਨਾਮ ਹੈ।
ਠੀਕ ਹੈ ਰਸਤਾ, ਠੀਕ ਹੈ ਰਸਤਾ, ਠੀਕ।
ਹੈਂ? ਹਾਂ ਬਾਈ, ਹੁਣ ਕੋਈ ਪਤਾ ਨਹੀਂ ਵੀ 6 ਮਹੀਨੇ ਨੂੰ ਟੂਰ ਲੱਗਣਾ ਕਿ ਸਾਲ ਨੂੰ, ਹੈ ਕਿ ਨਹੀਂ?
ਉਹ ਤੂੰ ਇੱਧਰ ਕਿੱਧਰ ਨੂੰ ਚੱਲਿਆ?
ਠੀਕ ਹੈ, ਅੱਛਾ ਜੀ।
ਨਾ ਕਿੱਧਰ ਨੂੰ ਜਾਣਾ ਮਨੀ ਹੁਣ ਤੂੰ ਕਿਆ ਕਹਿੰਦਾ?
ਇੱਧਰ ਨੂੰ, ਇੱਧਰ ਨੂੰ ਜਾ।
ਠੀਕ ਹੈ, ਠੀਕ ਹੈ।
ਆ ਰਾਤ ਮੀਂਹ ਪੈ ਗਿਆ, ਰਾਹ ਖਰਾਬ ਹੋਣਾ ਇੱਧਰ ਨੂੰ ਤਾਂ, ਗੱਡੀ ਛੋਟੀ ਨਹੀਂ ਜਾਣੀ ਇੱਧਰ ਨੂੰ।
ਚਾਚੀ ਥੱਕ ਗਈ ਲੱਗਦਾ।
ਕਿਆ ਕਰਨਾ, ਕਰਾ ਦੀਆਂ ਹੀ ਇਹ ਕੱਦੀਆਂ ਉੱਥੇ ਘੁਮਾਈ ਜਾਊਗਾ ਵੀ ਪਿੱਛੂ ਕਰਾ ਦੋ ਨਿਆਣੇ ਨਾ।
ਮੈਨੂੰ ਟਾਇਰਾਂ ਦਾ ਵੀ ਹੈ, ਪਰ ਹੈ ਨੀ।
ਹੁਣ ਤਾਂ ਮੀਂਹ ਪੈ ਗਿਆ ਦੋ ਵਾਰ, ਤਿੰਨ ਵਾਰ। ਹਾਂ, ਜਿਹੜੀ ਆ ਲੀਹ ਆ ਨਾ, ਲੀਹ ਨੀਵੀਂ ਹੋ ਗਈ ਨਾ।
ਚਲੋ ਠੀਕ ਹੈ ਜੀ, ਹੁਣ ਅੱਗੇ ਜਾ ਕੇ ਮਿਲਦੇ ਹਾਂ।
ਚੱਲੇ ਆ ਜੀ ਵਾਪਸ ਘਰ ਨੂੰ।
ਤੇ ਚੱਲੇ ਵੀ ਅੱਜ ਨਵੇਂ ਰਸਤੇ ਨੂੰ।
ਹਾਂ, ਅੱਜ ਨਵਾਂ ਰਸਤਾ ਹੈ।
ਇੱਧਰ ਨੂੰ ਤਰਾਈਓ ਹੈ, ਦੇਖਿਓ ਤਰਾਈਆਂ ਹੀ ਮਿਲਣੀਆਂ ਆਪਾਂ ਨੂੰ, ਪਰ ਤਰਾਈ 'ਚ ਜ਼ਿਆਦਾ ਡੇਂਜਰ ਹੋ ਜਾਂਦਾ ਏ। ਚਾਚੇ ਨੇ ਮੈਨੂੰ ਪਹਿਲਾਂ ਹੀ ਸਮਝਾਤਿਆ ਪਹਿਲਾਂ ਮੰਗ ਵੀ ਬ੍ਰੇਕ ਨਾ ਮਾਰੀ। ਤੇ ਗੱਲਬਾਤ ਇਸ ਤਰ੍ਹਾਂ ਹੈ, ਅਸੀਂ ਜਦੋਂ ਪਿਛਲੀ ਵਾਰ ਗਏ ਤੇ ਨਾ, ਮੈਂ ਚਾਚੇ ਤੋਂ ਪੁੱਛ ਲਿਆ, ਮੈਂ ਰਸਤੇ 'ਚ ਦੱਸਿਆ ਵੀ ਮੈਂ ਪੁੱਛਿਆ ਤਾਂ ਕੁਛ, ਮੈਂ ਉੱਕਣੀ ਜਾ ਰਿਹਾ, ਮੈਂ ਗੱਡੀ ਮੇਰੀ ਕਿਤੇ ਨਹੀਂ ਗੜੀ। ਤੇ ਕਈਆਂ ਨੇ ਬਲੌਗ ਤੇ ਕਮੈਂਟ ਕਰਿਆ, ਇੱਕ ਦੋ ਆਪਣੇ ਨਾ ਭਰਾਵਾਂ ਨੇ, ਕਹਿੰਦੇ ਤੈਨੂੰ ਗੱਡੀ ਨਹੀਂ ਆਂਦੀ? ਹਾਂ ਹਾਂ ਜੀ, ਮੈਂ ਤਾਂ ਅਜੇ ਲਈ 2 ਸਾਲ ਤੇ ਮੈਂ ਹੁਣੀ ਸਿੱਖਿਆ ਏ, ਪਹਿਲਾਂ ਤੇ ਤਾਂ ਚਲਾਉਂਦਾ ਹੀ ਨਹੀਂ ਤਾਂ। ਤੇ ਬਾਕੀ ਗੱਲ ਰਹੀ ਇਹ ਵੀ ਪਹਾੜ ਚਾਲੇ ਆਪਾਂ 10 12 15 ਵਾਰ ਵੀ ਐਨ ਸਿੱਖੇ ਵੇ ਐ। ਤੇ ਜੇ ਆਪਾਂ ਕਿਸੇ ਨਾ ਪੁਰਾਣੇ ਬੰਦੇ ਨੂੰ ਪੁੱਛ ਲੂੰਗੇ, ਉਹਦਾ ਤਜਰਬਾ 30 40 ਸਾਲ ਦਾ, ਕੋਈ ਮਾੜੀ ਗੱਲ ਵੀ ਹੈ ਨਹੀਂ, ਹੈ ਕਿ ਨਹੀਂ ਮਨਜੀਤ?
ਉਹ ਤਾਂ ਫਿਰ ਇੱਧਰ ਦਾ ਹੁਣ ਜ਼ਿਆਦਾ ਉਹਨਾਂ ਨੂੰ ਪਤਾ।
ਹਾਂ, ਇੱਧਰ ਤਾਂ ਉਹਨਾਂ ਨੂੰ ਜ਼ਿਆਦਾ ਭੇਤ ਹੈ, ਗਿੱਲੇ 'ਚ ਅਸੀਂ ਕਦੇ ਚਲਾਇਆ ਨਹੀਂ ਤਾਂ ਇੰਨਾ ਮੀਂਹ ਪੈਂਦੇ ਚ ਉਹਨਾਂ ਨੇ ਚਲਾਈ ਵੀਆਂ ਗੱਡੀਆਂ, ਤਾਂ ਪੁੱਛਿਆ ਤਾਂ ਉਹਨੂੰ। ਜਿੱਦਾਂ ਦੇਖੋ ਹੁਣ ਇਹ ਰਸਤਾ ਏ, ਕਿਤੇ ਪਾਣੀ ਆ ਗਿਆ, ਚਾਚਾ ਕਹਿੰਦਾ ਬਸ ਇੱਕ ਟਾਇਰ ਗੱਭੇ ਕਰ ਲਈ, ਇੱਕ ਸੁੱਕੇ 'ਚ ਕਰ ਲਈ, ਫੇਰ ਨਹੀਂ ਗੱਡੀ ਕਿਤੇ ਵੀ ਲੱਗੂਗੀ, ਗੜੂਗੀ। ਦੇਖ ਆਹ ਉਹ ਕੁੜੀ ਜੀ ਵਜਾ ਕੇ ਉਹ ਥੱਲੇ ਦੇਖ ਮਕਾਨ ਮਨਜੀਤ ਕਿੰਨਾ ਸੋਹਣਾ।
ਚੱਲ ਤੂੰ ਚੱਲ।
ਹੈਂ ਲਿਆ ਦਹੀਂ ਮਾਰੇ ਇੱਕ ਦਿਖਾ ਦਈਏ ਵਿਊ ਤੁਹਾਨੂੰ ਦਿਖਾਈਏ ਜੀ। ਉਹ ਦੇਖੋ ਜੀ ਮਕਾਨ ਕਿੰਨਾ ਬੈਸਟ ਪਿਆ ਵਾ ਥੱਲੇ, ਆ ਨਵਾਂ ਪਿਆ ਵਾ ਲੱਗਦਾ। ਇੱਧਰ ਨਾ ਟੀਨਾਂ ਜ਼ਿਆਦਾ ਪੈਂਦੀਆਂ, ਟੀਨਾਂ ਦਾ ਹੀ ਪੈਂਦਾ ਮਕਾਨ, ਦੇਖੋ ਕਿੰਨਾ ਬੈਸਟ ਹੈ ਹਨਾ।
ਕਿੰਨਾ ਵਧੀਆ ਮੌਸਮ ਹੋਇਆ ਅੱਜ ਠੰਡਾ।
ਅੱਜ ਤੇ ਬਾਅਦ ਮੌਸਮ ਨੇ ਖਰਾਬ ਹੀ ਹੋਣਾ ਅੱਗੇ ਤੇ ਅੱਗੇ। ਵਾਹਿਗੁਰੂ। ਲੱਗਦਾ ਜਦ ਕੋਈ ਗੱਡੀ ਲੈ ਗਿਆ ਨਾ, ਉਹਨੇ ਸੀਟ ਸੂਟ ਛੇੜੀ ਵੀ ਨਾ ਕਰਨ।
ਸੰਜੂ ਨਹੀਂ ਲੈ ਗਿਆ ਤਾਂ ਗੱਡੀ
ਹਾਂ, ਮੈਂ ਤਾਂ ਹੀ ਕਹੀ ਜਾਂਦਾ।
ਛੱਡਣ ਗਏ ਤੇ ਜਦ।
ਚੱਲ ਇੰਨੀ ਕੁ ਪਿੱਛੋਂ ਲੰਘ ਜਾਣੀ ਚੱਲੀ। ਇੱਥੇ ਤੱਕ ਤਾਂ ਤੁਸੀਂ ਆ ਲਏ ਹੋਣੇ ਉਦਣ ਪਹਿਲਾਂ।
ਨਾ, ਅਸੀਂ ਨਹੀਂ, ਅਸੀਂ ਤਾਂ ਉਹ ਪਿੱਛੇ ਦੇ ਹੀ ਮੁੜ ਗਏ।
ਹੈਂ, ਤੇ ਹੌਲੀ ਹੌਲੀ ਹੈ। ਲਓ ਜੀ ਡਿੰਪਲ, ਚੱਲ ਪਹਿਲਾਂ ਉਤਰ, ਆਪਣੇ ਸ਼ੇਲੂ ਤਾਂ ਛੱਡਿਆ।
ਨਮਸਤੇ ਚਾਚੀ ਜੀ।
ਉੱਪਰਲਾ ਕਿ ਹੇਠਲਾ ਰਸਤਾ?
ਫੋਨ ਮੇਰੇ ਵਾਲਾ।
ਉੱਪਰਲਾ ਕਿ ਹੇਠਲਾ? ਕੋਈ ਰੋਕ ਲੈ, ਵਿੱਚ ਨੂੰ ਨਾ ਆ ਜਾਵੇ।
ਹੇਠ।
ਹੁਣ ਤੁਹਾਨੂੰ ਨਾ ਜੀ ਅੱਜ ਮਕਾਨ ਹੀ ਦਿਖਾਣੇ ਇੱਧਰ ਦੇ, ਜਿਹੜੇ ਮਕਾਨ ਹੈ ਨਾ, ਓਹੋ ਕਿਹੜੀ ਫੀਲਿੰਗ ਹੈ ਮਹਿਲਾਂ ਵਾਲੀ।
ਆ ਦੇ।
ਦੇਖ ਲਓ, ਕਹਿੰਦੇ ਨਾ ਆਪਾਂ ਆਪਣੇ ਕਿੰਨੀ ਉਹ ਬਣਾਉਂਦੇ ਆ। ਦੇਖਿਓ ਹੁਣ ਮਕਾਨ, ਕਿਆ ਕਮੀ ਹੈ, ਜਰੂਰ ਕਮੈਂਟ ਕਰਕੇ ਦੱਸਿਓ ਵੀ ਇਹੋ ਜਿਹਾ ਮਕਾਨ ਸਾਡੇ ਉੱਧਰ ਬਣਿਆ ਵਾ ਕਿਤੇ। ਦੇਖੋ ਟੀਨਾ ਹੈ, ਜ਼ਿਆਦਾਤਰ ਉੱਪਰਲੇ ਫਲੋਰ ਤੇ ਤਾਂ ਇਹ ਲਾਸਟ ਵਾਲੇ ਟੀਨੇ ਲਾਨੇ ਜੀ।
ਅੰਕਿਤ ਉਹ ਚੜਿਆ ਪੰਜਾ।
ਦੇਖ ਲਓ ਕਿੰਨਾ ਸੋਹਣਾ ਐ ਰੰਗ ਕਰੇ ਵੇ ਦੋ ਤਿੰਨ, ਨੀਲਾ ਲਾਲ ਹੈ ਜੀ, ਕਿੰਨਾ ਸੋਹਣਾ ਦੇਖੋ ਘੁੰਮਣੇ ਨੂੰ ਜੰਗਲ ਆਲੇ ਦੁਆਲੇ ਹੈ। ਵਾਹ ਵਾਹ, ਗੱਡੀ ਖੜੀਆਂ ਦੋ ਤਿੰਨ, ਉਹ ਮੰਦਰ ਵੀ ਆ ਉੱਪਰ ਵਿੱਚ ਹੈ। ਇਹ ਹੈ, ਇਹ ਚੀਜ਼ਾਂ ਲੱਗਦੇ ਉਰੇ ਨਾ। ਦੇਖੋ ਜੇ ਪਾਣੀ ਤਾਰਨੇ ਨੂੰ ਲਾਗ ਲਾਗ ਨਾ, ਉਹ ਗਾਹਾਂ ਜਾ ਕੇ ਪੁਲੀ ਦੇ ਕੋਲ ਤਾਰ ਦੇਣਾ, ਖਾਲ ਬਣਾਤੀ ਬਸ ਵੀ ਸੜਕ ਪਰ ਤੇ ਨਾ ਉਹ ਖਰਾਬ ਕਰੇ ਸੜਕ ਨੂੰ, ਵੀ ਪਾਣੀ ਸਾਈਡ ਸਾਈਡ ਹੋ ਕੇ ਉਤਰ ਜਾਵੇ ਹਨਾ।
ਖਾਲ ਬਣਾਤੀ ਵੀ ਸੜਕ ਨੂੰ ਨਾ ਲੱਗੇ ਜ਼ਿਆਦਾ ਪਾਣੀ।
ਚਲ ਆ ਦੇਖੋ ਉਰੇ ਸਾਈਡ ਦੇਣੇ ਨੂੰ ਬਣਾਤੇ ਆ, ਜੇ ਜਗ੍ਹਾ ਹੈ ਤੀ। ਆ ਦੇਖੋ ਹੁਣ ਆਹ ਪੁਲੀ ਕੋਲ ਲਿਆ ਕੇ ਛੱਡਤੇ ਉਹਨਾਂ ਨੇ, ਹੁਣ ਇੱਥੇ ਨੂੰ ਨਿਕਲ ਜਾਣਾ ਥੱਲੇ ਪਾਣੀ ਹਨਾ। ਬਾਈ ਇੱਧਰ ਤਾਂ ਬੈਸਟ ਹੈ ਉਹ ਰਸਤਾ ਦੇਖ ਤੂੰ
ਵਾਹ, ਕਿੰਨੀ ਸੋਹਣੀ ਹਵਾ ਆਂਦੀ। ਬਸ ਹੁਣ ਜਾ ਕੇ ਗਰਮੀ 'ਚ ਵੜਨਾ ਸੀ।
ਨਾ ਆਪਣੇ ਵੀ ਹੁਣ ਦੋ ਕੁ ਦਿਨ ਤੇ ਮੀਂਹ ਲੱਗ ਜਾਣਾ।
ਲੈ ਲਈ ਜਿਹੜੀ ਠੰਡ ਲੈਣੀ ਤੀ।
ਪਰ ਸੱਚੀ ਸਾਡੇ ਉਰੇ ਰੋਜ਼ ਠੰਡਾ ਮੌਸਮ ਰਹਿੰਦਾ ਹੈ ਨਾ।
ਆਹ ਤਾਂ ਬਈ ਮੈਂ ਹੁਣ 15 ਕੁ ਦਿਨ ਤੋਂ ਨਾ 10 ਕੁ ਦਿਨ ਤੋਂ ਸੋਹਣਾ ਲੱਗ ਗਿਆ ਮੌਸਮ ਹੁਣ ਹਨਾ।
ਹੁਣ ਤਾਂ ਗਰਮੀਆਂ ਹੀ ਲੈਣੀਆਂ ਜਾ ਕੇ ਤੇ ਪੱਕਣੀਆਂ ਗਰਮੀਆਂ।
ਦੇਖਿਓ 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 ਬਾਈ, ਮਾੜਾ ਜਿਹਾ ਦੇਖਿਓ, ਉਹ ਮਸ਼ੀਨ ਲੱਗੀ ਵੀ ਹੈ। ਆਹ ਦੇਖੋ ਰਸਤਾ, ਆਹ ਦੇਖੋ ਮਸ਼ੀਨ ਆਈ ਵੀ ਹੈ ਨਾ।
ਹਾਂ, ਉਰੇ ਤਾਂ ਮਸ਼ੀਨ ਲੱਗੀ ਵੀ।
ਕੋਈ ਨਾ
ਮੰਦੀ ਦੀ ਕਹਿੰਦੀ ਵੀ ਠੰਡ ਦੇ ਨਜ਼ਾਰੇ ਜ਼ਿਆਦਾ ਲੈ ਲੈ, ਹੁਣ ਗਰਮੀ 'ਚ ਚੱਲਦੇ, ਥੋੜੀ ਜਿਹੀ ਗਰਮੀ ਲਈਏ ਜਾ ਕੇ।
ਬਾਈ, ਸਾਨੂੰ ਮੁੜਨਾ ਨਾ ਪੈ ਜਾਵੇ, ਮੁੜਨਾ ਨਾ ਪੈ ਜਾਵੇ। ਖਾਲ ਕੱਢ ਰਹੀ ਆ ਬਈ ਸਾਈਡ ਵਾਲੀ, ਪਾਣੀ ਉਤਰਨੇ। ਲੰਘ ਜੂ,
ਨਹੀਂ ਲੰਘਣੀ ਨਹੀਂ।
ਲੰਘ ਜੂਗੀ। ਲਓ ਜੀ, ਆ ਜਾ ਰਿਹਾ ਗੋਇਲੇ ਨੂੰ, ਇਹ ਜਾ ਰਿਹਾ ਕਿੱਧਰ ਨੂੰ ਤੁਹਾਨੂੰ ਪਤਾ?
ਇਹ
ਇੱਧਰ ਦੇ ਪਿੰਡ ਹੈ ਤਾਂ ਪੱਟੇ ਨੂੰ ਜਾ ਰਹੇ ਆ ਪਿੰਡ।
ਪੱਟਾਂ ਨੂੰ ਪੱਟੇ
ਹੁਣ ਨਾਲ ਦੀ ਨਾਲ ਪਿੰਡ ਦੱਸੀ ਪਹਿਲਾਂ ਕਿਹੜਾ ਆ ਰਿਹਾ।
ਤੇ ਬਾਅਦ ਆਣਾ ਹੈ ਖਨੇਟ।
ਹੁਣ ਖਨੇਟ ਆਊਗਾ ਪਹਿਲਾਂ। ਅੱਛਾ, ਬਾਕੀ ਇਹ ਰਸਤੇ ਨੂੰ ਆਵਾਜਾਈ ਵੀ ਹੈ ਥੋੜੀ ਕੁ ਹੌਲੀ ਓ ਰੱਖਦੇ, ਮਿੱਟੀ ਝੜੂਗੀ ਗੱਡੀ ਦੀ ਨਾ।
ਵੈਸੇ ਤਾਂ ਰੋਡ ਬਣਾ ਤੇ ਆਏ ਨਾ ਮਾ ਹਨਾ।
ਉਹ ਪਹਿਲਾਂ ਜਦ ਮੈਂ ਆਇਆ ਤਾਂ ਉਰੇ ਕੇਕ ਲੈਣ, ਜਦ ਉਰੇ ਪੱਥਰ ਪਿਆ ਪਤਾ ਇਹਦੇ ਪਰ, ਪੁਰਾਣੀ ਸੜਕ ਤੀ, ਉਹਦੇ ਪਰ ਹੀ ਲੁੱਕ ਪਾਤੀ ਬਰਾਬਰ ਜਿਹਾ ਕਰਕੇ। ਦੇਖੋ ਕਿੰਨਾ ਵਧੀਆ ਰੋਡ ਹੈ। ਆਹ ਦੇਖ ਆਂਦੀਆਂ ਗੱਡੀਆਂ ਟਾਪੋ ਟਾਪ। ਇਹ ਤਾਂ ਨਾਲੇ ਰੋਡ ਵੀ ਦੂਆ ਕਰਤੇ 18, 5 5 ਉਹ ਹੋ ਗਿਆ 23 26 5 5 10। ਉਹ ਮੋਰ ਆ ਗਿਆ, ਮੋਰ ਬਈ ਦੇ ਜਾਨਵਰ ਤਾਂ ਉਰੇ ਪੂਰੇ ਐ।
ਆਪਾਂ ਨੂੰ ਟਾਈਮ ਕਿੰਨਾ ਹੋ ਗਿਆ ਬਾਈ? ਹੈਂ,
ਹੋ ਗਏ 10 ਮਿੰਟ ਹੋਏ ਹੋਣੇ ਤੁਰਿਆਂ ਨੂੰ, ਹਨਾ?
ਇਹ ਦੇਖੋ ਇੱਧਰ ਸਮਾਨ ਪਹੁੰਚਾਇਆ ਵਾ ਬਾਈ, ਕਰੇਟਾਂ ਵਾ ਜਾਂ ਕੁਛ ਹੋਰ, ਕਰੇਟਾਂ ਪਈਆਂ ਨਾ।
ਓਏ ਗੋ ਗੋ ਗੋ।
ਉਹ ਗੋ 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 ਗੋ, ਕਿੱਡੀ ਬੜੀ ਹੈ।
ਪਿੱਛੇ ਬੈਕ ਕਰ ਲੈ ਬੈਕ।
ਨਾ ਨਾ ਲੰਘਣ ਦੇ ਇਹਨੂੰ। ਤੇ ਕਿੱਡੀ ਬੜੀ ਹੈ, ਕੁਛ ਟਾਈਮ ਚ ਕਿਆ ਬਣ ਜਾਣਾ ਇਹਨੇ।
ਨਹੀਂ, ਤੁਹਾਨੂੰ ਪਤਾ ਲੱਗਿਆ ਕੰਨ ਨੂੰ ਮਿਲਣ ਆਈ ਸੀ, ਅੱਜ ਚੱਲਿਆ ਹੈ।
ਹਾਂ ਹਾਂ, ਕਰਨ
ਆਓ।
ਕੰਨ ਜ਼ਿਆਦਾ ਡਰਦਾ ਨਾ।
ਗਏ ਲੈ ਬਾਈ ਇਹਦੀ, ਉੱਥੇ ਵੀ ਡਰੀ ਜਾਂਦਾ ਤਾਂ ਇਹ, ਜਦੀ ਗੋਹ ਹੁੰਦੀ ਦੀ ਮੂਹਰੀ ਸੱਚੀ।
ਦੇਖਣਾ ਹੀ ਹੈ ਪਹਾੜੀ ਉਤਰ ਕੇ।
ਹੁਣ ਨਾ ਪਤਾ ਕਿਆ ਹੋ ਗਿਆ ਮਨਜੀਤ, ਹਲਕਾ ਜਿਹਾ ਉਰੇ ਨੂੰ ਮੀਂਹ ਨਹੀਂ ਪਿਆ, ਹੁਣ ਵੱਟ ਜਾ ਹੋ ਗਿਆ ਗਰਮੈਸ਼ ਜੀ। ਦੁਬਾਰਾ ਸ਼ਾਮ ਨੂੰ ਮੀਂਹ ਬਸ਼ੱਕ ਆਵੇ ਤਾਂ ਨਿਕਲੀਆਂ ਇਹ ਬਾਹਰ। ਇੱਕ ਭੁਣਖੀਆਂ ਜਿਹੀਆਂ ਨਹੀਂ ਨਿਕਲਦੀਆਂ, ਉਹ ਵੀ ਬਹੁਤ ਖਾਂਦੀਆਂ ਇਹ
ਉਦਣ ਨਹੀਂ ਖਾ ਰਹੇ।
ਬਾਈ। ਮੈਂ ਕਹਿੰਦਾ ਉੱਧਰ ਨਾਲੋਂ ਤਾਂ ਆਹ ਸੜਕ ਆ ਠੀਕ ਹੈ ਨਾ। ਦੇਖ ਲੈ ਉਰੇ ਗੌਰ ਰੱਖਣੀ ਪੈਣੀ ਹੁਣ, ਤੂੰ ਵਲੋਗ ਬਣਾ। ਜਾਂ ਤੁਸੀਂ ਪੰਜਵੀਂ ਤੱਕ ਪੜ੍ਹੇ ਉਰੀ ਆ ਕਿਤੇ ਸਕੂਲ ਉਹ?
ਮੈਂ ਤਾਂ ਐਂ ਕਹਿੰਦੀ ਆ ਨਾ, ਪੰਜ ਪਜਾਮਾ ਕਰਨਾ
ਹਾਂ ਬਸ ਤਿਆਰ, ਪਰ ਕਿਆ ਕਰੇ।
ਪਾਪਾ ਅੱਗੇ ਆਓ।
ਇਹ ਆ ਗਿਆ ਪਿੰਡ ਕੋਈ ਹਨਾ, ਇਹ ਦੁਕਾਨਾਂ ਦਕੂਨਾਂ
ਇਹ ਖਨੇਟ ਹੈ?
ਮੰਦਿਰ।
ਆ ਪੰਧੇਰ ਹੈ। ਆ ਦੇਖੋ ਇੱਧਰ ਕਿੰਨੇ ਸੋਹਣੇ ਬਣਾਏ ਹੋਏ ਹੈ, ਡੰਗੇ ਡੁੰਗੇ ਲਾ ਕੇ ਦੁਕਾਨਾਂ ਬਣਾਈ ਵੀਆਂ। ਆ ਇੰਟਰਲੋਕ ਟਾਇਲ ਲੱਗ ਗਈ ਇੰਨੇ ਕੁ ਚ ਵੀ ਉਰੇ ਨਾ ਪਾਣੀ ਪੂਣੀ ਉਤਰਦਾ, ਦੇਖ ਲੈ ਸਾਈਡ ਨੂੰ ਪਾਣੀ ਉਤਰਦਾ ਕਰਕੇ ਨਾ ਐਨ ਉੱਪਰ ਮਕਾਨ। ਆਪਣੇ ਵਾਲਾ ਪਹਾੜ ਆ ਇਹ ਉੱਪਰ ਨਹੀਂ, ਇਹ ਤੇ ਵੀ ਪਿੱਛਾਂ ਰਹਿ ਗਿਆ ਉਹ ਤਾਂ ਹਨਾ ਘਰਾਂ ਵਾਲਾ। ਰੋਡ ਤਾਂ ਇੱਧਰ ਨੂੰ ਖੁੱਲੇ ਡੁੱਲੇ ਆ, ਕੋਈ ਚੱਕਰ ਹੀ ਨਹੀਂ ਹੈ।
ਨਹੀਂ, ਪਹਿਲਾਂ ਛੋਟਾ ਹੁੰਦਾ ਤਾਂ ਕਹਿੰਦੇ ਨਹੀਂ ਹੁੰਦੇ ਤਾਂ ਵੀ ਕਹਿਣ ਵਾਲਾ ਰੋਡ ਉਹ ਬਣਾਉਣਾ ਹਨਾ ਥੋੜਾ।
ਉਰੇ ਨੂੰ ਫੇਰ ਬੱਸਾਂ ਵੀ ਜਾਂਦੀਆਂ ਨਾ ਗੋਇਲੇ ਦੇ ਸਿੱਧੀਆਂ ਇੱਧਰ ਨੂੰ ਬੱਸਾਂ ਪੱਟਾ। ਬਾਕੀ ਖੇਤ ਵੀ ਐ ਦੇਖ।
ਫਿਰ ਐ ਵੀ ਸ਼ਿਮਲੇ ਵਾਲਾ ਰੋਡ ਵੀ ਹੈਗਾ ਨਾ ਇਹ।
ਅੱਛਾ ਆ ਇਹਨੂੰ ਵੀ ਜਾ ਹੋ ਜਾਂਦਾ ਹੈ। ਪੂਣੀ ਮੋੜ ਆ ਗਿਆ ਇੱਕ ਵਾਰ। ਆ ਦੇਖ ਤਾਂ ਘੜੇ ਵੇ ਐ, ਖੋਲਿਆ ਵਾ ਰਸਤਾ ਸਾਰਾ। ਜਦ ਆਪਾਂ ਪਹਿਲਾਂ ਗਏ ਨਹੀਂ ਤੇ ਕਿਤੇ ਚਾਚੇ ਗੱਲ, ਜਦ ਮਸ਼ੀਨਾਂ ਨਹੀਂ ਲੱਗੀ ਵੀ ਤੀਆਂ ਰੋਡ ਪਰ।
ਜਾਂ ਰੋੜੇ ਬਣ ਰਿਹਾ ਤਾਂ।
ਹਾਂ
ਪਹਿਲਾਂ ਸਿੰਗਲ ਹੁੰਦਾ ਸੀ, ਹੁਣ ਥੋੜਾ ਡਬਲ ਬਣ ਗਿਆ ਹੈ।
ਇਹ ਆ ਗਿਆ ਖਨੇਟ। ਉਰੇ ਆਇਆ ਕਰਦੇ ਤੇ ਪਹਿਲਾਂ ਆਟਾ ਉਟਾ ਲੈਣ।
ਉਰੇ ਤੋਂ ਪੱਟਾ 6 ਕਿਲੋ ਆ। ਗੱਬੇ ਨਲਕਾ ਆ ਗਿਆ ਬਾਈ।
ਵਾਹ,
ਆ ਕਿਆ ਕਰਿਆ ਇਹਨਾਂ ਨਲਕਾ ਚੱਕਿਆ ਕਤੇ ਨਹੀਂ ਰੱਖਣਾ ਵੀ ਹੈ, ਐ ਛੱਡਦੇ ਨਹੀਂ ਸਾਡੇ ਕਿੰਨੀ ਤਾਂ ਹਨਾ।
ਗੱਬੇ ਕਰਿਆ ਪਤਾ।
ਨਲਕਾ ਕਿਆ ਛੱਡਣਾ।
ਪਹਿਲਾਂ ਹੈ ਹੀ ਨਹੀਂ ਤਾਂ ਉਰੇ।
ਸਮਾਂ ਲਾਇਆ ਹੈ।
ਗੱਬੇ ਕਿਉਂ ਲਾਇਆ ਫਿਰ?
ਪਤਾ ਨਹੀਂ।
ਆ ਦੇ ਆ ਵੀ ਤਾਂ ਸਾਈਡ ਤੇ ਆ, ਉਹ ਗੱਭਾ ਆ ਗਿਆ ਫਿਰ। ਦੇਖ ਲਓ ਨਲਕਾ ਨਹੀਂ ਪੱਟਿਆ ਹੈ ਬਾਈ। ਪਾਣੀ ਪੀਣਾ ਦੇਖੋ ਸਾਹਮਣੇ ਹੁਣ
ਹਾਂ, ਚਲੋ ਜੀ, ਮਿਲਦੇ ਹਾਂ ਤੁਹਾਨੂੰ ਫੇਰ
ਆਦੀ ਗੱਲ ਨਹੀਂ।
ਅੱਗੇ ਜਾ ਕੇ ਮਿਲਦੇ ਆ ਜੀ ਤੁਹਾਨੂੰ।
ਅੱਗੇ ਜਾ ਕੇ।
ਆ ਦਿਖਾ ਦੇ ਅੱਗੇ।
ਇਹ ਦੇਖਾ ਆ ਸਾਡੇ ਕਿ ਨਹੀਂ ਅੱਕ ਜੇ ਕਿਆ ਕਿਆ ਬੂਟੇ
ਉਹ ਦੇਖੋ ਉੱਪਰ ਬਾਗ, ਉਹ ਸਾਹਮਣੇ ਉੱਪਰ ਅੰਬਾਂ ਦਾ ਉਹ ਦੇਖੋ ਉੱਪਰ ਸਾਹਮਣੇ।
ਕਿੱਥੇ?
ਉਹ ਦੇਖਾ ਸਾਹਮਣੇ ਸਾਹਮਣੇ।
ਹੈ ਜੀ। ਇੱਧਰ ਤਾਂ ਅੰਬੇ ਬਹੁਤ ਹੈ ਨਾ।
ਉਧਰ ਆਪਣੇ ਕੰਨੀ ਨਹੀਂ ਹੈ ਤੇ
ਉਹ ਸਾਹਮਣੇ ਦੇਖ ਪਹਾੜ ਦੀ ਲੋਕੇਸ਼ਨ ਕਿੰਨੀ ਵਧੀਆ। ਉਹ ਉਹਦੇ ਘਰ ਕਿੱਥੇ ਹੈ ਜਾ ਕੇ ਉੱਪਰ, ਉਹ ਬੜੇ ਪਾ ਹੈ।
ਐਂ ਹੀ ਆ ਉਹਦੇ।
ਕਿੰਨੇ ਟਾਈਮ ਬਾਅਦ ਆਏ ਹੋਣੇ ਬਾਈ ਤੁਸੀਂ?
ਅੰਬਾਂ ਦਾ ਬਾਗ ਉਹ ਦੇਖੋ ਆ ਗਿਆ।
ਹੈ ਮਨਜੀਤ, ਤੂੰ ਕਿੰਨੇ ਟਾਈਮ ਤੋਂ ਬਾਅਦ ਆਈ ਆਂ ਇਹ ਰਸਤੇ ਨੂੰ?
ਮੈਂ ਕਹਿੰਦੀ ਖਣੀ ਕਿੰਨੇ ਸਾਲਾਂ ਬਾਅਦ ਆਈ ਹੋਣੀ।
ਪਹਿਲਾਂ ਪੰਜਵੀਂ ਚ ਪੜ੍ਹਦੇ ਤੇ।
ਨਾ, ਨਾ, ਉਹ ਤੇ ਮੈਂ ਕਹਿੰਦੀ ਵਿਆਹ ਤੇ ਬਾਅਦ ਆਈ ਤਾਂ ਹੈ।
ਸਾਹਮਣੇ ਕੋਈ ਨਰਸਰੀ ਹੈ। ਇਹ ਦੇਖੋ।
ਹਾਂ।
ਨਰਸਰੀ ਹੈ। ਉਹ ਦੇਖੋ, ਉਹ ਦੇ ਟਮਾਟਰ ਬੇਲਾਂ ਦੇਖ।
ਖੜ ਕੇ ਤੇ ਸਾਰੇ।
ਦੇਖ, ਦੇਖ ਹੁਣ ਸਾਹਮਣੇ ਉਹਦੇ।
ਪਾਣੀ ਵੀ ਤਾਂ ਉਰੀ ਤੇ ਹੀ ਜਾਂਦਾ।
ਕਿਹੜਾ?
ਗੱਡੀ ਵੀ ਨਾ ਅੱਗੇ ਨੂੰ ਰੁੜ ਜਾਵੇ ਕਿਤੇ।
ਇਹ ਤਾਂ ਹੈਂਡ ਬ੍ਰੇਕ ਹੈ।
ਦੇਖੀ।
ਆਹ ਦੇਖੋ ਜੀ, ਇੱਧਰ ਐ ਖੇਤੀ ਹੁੰਦੀ ਹੈ। ਇਹ ਦੇਖੋ ਕਿੰਨੀ ਸਫਾਈ ਹੈ। ਆਹ ਮੱਕੀ ਲਾਈਨਾਂ 'ਚ ਹੈਂ। ਇਹ ਟਮਾਟਰ ਹੈ ਜਿਹੜੇ ਡੰਡੇ ਜਿਹੇ ਆ ਜੀ। ਉਹ ਸਾਹਮਣੇ ਨਰਸਰੀ ਹੈ ਕੋਈ, ਉਹ
ਉਹ ਲੱਗੇ ਹੋਏ ਵੀ ਹੈਗੇ, ਦੇਖ ਲੈ।
ਲੱਗੇ ਹੋਏ ਵੀ ਐ। ਇਹ ਦੇਖੋ ਕਿੰਨਾ ਸੋਹਣਾ ਘਰ ਬਣਾਇਆ ਵਾ। ਆਹ ਨਾਲ ਨੂੰ ਨਾ ਉਹ ਜਾਰੀ ਪੱਟੇ ਵਾਲੀ ਨਹਿਰ ਨਾਲ ਕੇ ਲਾਗ ਹੈ ਜੀ। ਉਹ ਦੇਖੋ। ਬਹੁਤ ਸੋਹਣਾ ਸ਼ਾਨਦਾਰ
ਇਹ ਵੀ ਬਾਗ ਹੈ, ਉਹ ਦੇਖੋ ਉੱਪਰ ਅੰਬ।
ਅੰਬ ਹੈ ਉਹ, ਕਿੰਨੇ ਸੋਹਣੇ ਅੰਬ ਹੈ ਜੀ, ਦੇਖੋ ਕਿੱਡੇ ਕਿੱਡੇ ਲੱਗੇ। ਅੱਜ ਇੰਨਾ ਕੁਛ ਇੱਧਰ ਵਾਲੇ ਰਸਤੇ ਨੂੰ ਆਏ ਆ ਨਾ ਮਨਜੀਤ, ਜਾਣ ਨੂੰ ਦਿਲ ਨਹੀਂ ਕਰਦਾ।